ਦੀਦੀ, ਮੈਂ ਤੈਨੂੰ ਪਹਿਲਾਂ ਵੀ ਬੜੀ ਵਾਰੀ ਕਿਹਾ ਆ ਤੇ ਹੁਣ ਵੀ ਤੈਨੂੰ ਕਹਿੰਨੀ ਆ, ਮੈਂ ਵਿਆਹ ਕੇ ਆਈ ਆ ਇਸ ਘਰ ਦੇ ਵਿੱਚ, ਮੈਂ ਤੇ ਨਹੀਂ ਜਾਂਦੀ ਹੁਣ, ਹੁਣ ਤੇ ਮੇਰੀ ਅਰਥੀ ਜਾਊਗੀ।
ਅੱਛਾ, ਇੰਨਾ ਜੀ ਕਰਦਾ ਵਾ ਏਦਾਂ ਜਾਣ ਨੂੰ? ਤੇ ਕੋਈ ਗੱਲ ਨਹੀਂ, ਤੇਰਾ ਇਹ ਵੀ ਚਾਅ ਲਾ ਦਿੰਨੇ ਆ, ਤੈਨੂੰ ਅਰਥੀ ਤੇ ਭੇਜ ਦਿੰਨੇ ਆ।
ਅੱਛਾ, ਤੇ ਜੇ ਮੈਨੂੰ ਅਰਥੀ ਤੇ ਭੇਜੂਗੇ ਤੇ ਤੁਸੀਂ ਕਿਤੇ ਚੈਨ ਨਾ ਰਹਿ ਲੂੰਗੇ? ਨਾ ਤੁਸੀਂ ਨਾ ਜੇਲ੍ਹ 'ਚ ਜਾਓਗੇ?
ਨਹੀਂ, ਮੈਂ ਤੇ ਬਾਅਦ ਚ ਜੇਲ੍ਹ ਚ ਜਾਊਂਗੀ, ਪਹਿਲਾਂ ਤੇਰਾ ਇੰਤਜ਼ਾਮ ਕਰ ਲੈਨੇ ਆ ਨਾ। ਵੇ ਅਮਨ, ਤੇਰਾ ਬਹੁਤ ਮਾਨ ਸਤਿਕਾਰ ਮੈਂ ਕਰਦੀ ਆ, ਮੈਂ ਸਮਝਦੀ ਗੁਰਮੀਤ ਦੀ ਭੈਣ ਵਾ, ਤੈਨੂੰ ਕੁਛ ਨਹੀਂ ਕਹਿਣਾ। ਜੋ ਤੇਰਾ ਮੇਰਾ ਮੈਂ ਆਪਣੇ ਵੱਲੋਂ ਸੋਚਦੀ ਵੀ ਮੇਰੀ ਨਿੱਕੀਆਂ ਭੈਣਾਂ ਵਰਗੀ ਆ, ਪਰ ਤੂੰ ਹੱਦ ਪਾਰ ਕਰਨ ਡਈ ਆ। ਮੈਂ ਤੇ ਕਹਿੰਦੀ ਆ ਵੀ ਮੰਮੀ ਤੇਰੀ ਆਈ ਆ ਤੇ ਚੁੱਪ ਕਰਕੇ ਉਹਨਾਂ ਦੇ ਨਾਲ ਹੀ ਚੱਲ ਜਾ।
ਮੈਂ ਦੀਦੀ ਨੂੰ ਪਹਿਲਾਂ ਵੀ ਕਹਿਤਾ ਆ ਤੇ ਹੁਣ ਤੁਸੀਂ ਵੀ ਕੰਨ ਖੋਲ ਕੇ ਸੁਣ ਲਓ, ਨਾ ਮੈਂ ਜਾਵਾਂ ਅੱਜ ਤੇ ਨਾ ਮੈਂ ਜਾਵਾਂ ਕੱਲ। ਜਾਓ, ਕਰ ਲਓ ਜੋ ਕਰਨਾ ਤੁਸੀਂ।
ਨੀ ਕਿੱਦਾਂ ਅੜ ਕੇ ਬੈਠੀ ਆ, ਮੈਂ ਜਾਣਾ ਹੀ ਨਹੀਂ। ਦੱਸ ਤੇਰਾ ਆਪਣਾ ਰਾਜ ਆ।
ਤੇ ਕਿਉਂ ਜਾਵਾਂ ਤੇ ਕਿਉਂ ਜਾਵਾਂ? ਵਿਆਹ ਕੇ ਆਈ ਆ ਮੈਂ ਇਸ ਘਰ ਦੇ ਵਿੱਚ, ਏਦਾਂ ਹੀ ਨਹੀਂ ਆਈ ਕਿ ਜਿਹੜੀ ਹੁਣ ਮੂੰਹ ਚੱਕ ਕੇ ਤੇ ਮੈਂ ਤੁਰ ਜਾ ਤੁਹਾਡੇ ਕਹਿਣ ਤੇ।
ਅੱਛਾ ਠੀਕ ਆ, ਰੋਜ਼ ਇਹੋ ਹੀ ਗੱਲ ਸੁਣਾਉਂਦੀ ਰਹਿੰਦੀ, ਮੈਂ ਵਿਆਹ ਕੇ ਆਈ ਆ, ਮੈਂ ਵਿਆਹ ਕੇ ਆਈ ਆ। ਉਹ ਮੈਨੂੰ ਪਤਾ ਜਿੰਨਾ ਕੁ ਤੂੰ ਵਿਆਹ ਕੇ ਆਈ ਆ, ਉਹ ਦੂਜੀ ਜਨਾਨੀ ਆ ਤੂੰ। ਪਹਿਲਾ ਹੱਕ ਤੇ ਮੇਰਾ ਹੀ ਬਣਦਾ ਵਾ ਨਾ, ਵਿਆਹ ਤੇ ਅਸਲ ਵਿੱਚ ਹੋਇਆ ਸੀ ਮੇਰਾ, ਤੇਰਾ ਤੇ ਹੋਇਆ ਚੁੰਨੀ ਚੜਾਵਾ। ਉਹ ਤੈਨੂੰ ਕੌਣ ਪੁੱਛਦਾ? ਉਹ ਜਿੰਨੀ ਕਿ ਤੇਰੀ ਔਕਾਤ ਵਾ ਨਾ, ਸਾਰਿਆਂ ਨੂੰ ਪਤਾ ਵਾ।
ਸਹੀ ਗੱਲ ਉਹਨਾਂ ਦੀ।
ਤੇ ਤੁਹਾਡੀ ਵੀ ਜਿੰਨੀ ਕੁ ਹੈਗੀ ਆ ਨਾ, ਉਹ ਵੀ ਸਾਰਿਆਂ ਨੂੰ ਪਤਾ। ਉਹ ਇਸ ਘਰ 'ਚ ਤੇ ਤੁਹਾਨੂੰ ਕੋਈ ਦੇਖਣਾ ਹੀ ਨਹੀਂ ਮੰਗਦਾ, ਤੁਸੀਂ ਪਤਾ ਨਹੀਂ ਕਿੱਦਾਂ ਰਹੀ ਜਾਣੇ ਨਾ, ਕਿਹਦੇ ਲਈ ਲੜਨੇ ਆ, ਪਹਿਲਾਂ ਮੈਨੂੰ ਇੰਨਾ ਤੇ ਦੱਸੋ।
ਨਹੀਂ, ਆਪਣੇ ਹੱਕ ਲਈ ਲੜਦੀ ਪਈ ਆ। ਨਹੀਂ ਕੋਈ ਵੇਖਣਾ ਮੰਗਦਾ ਤੇ ਨਾ ਮੰਗੇ। ਹਾਂ, ਉਹਦਾ ਘਰ ਵਾਲਾ ਤੇ ਵੇਖਣਾ ਮੰਗਦਾ ਨਾ। ਹੁਣ ਅਮਨ, ਇਹ ਸੋਚਣਾ ਪੈਣਾ ਬਾਊ ਤੈਨੂੰ।
ਉਹ ਅੱਜ ਨਹੀਂ ਉਹਨਾਂ ਨੂੰ ਕੁਝ ਵੀ ਯਾਦ, ਕੱਲ ਯਾਦ ਆ ਹੀ ਜਾਣਾ ਆ, ਫੇਰ ਲੱਗ ਜੂ ਆਪੇ ਪਤਾ।
ਇਹ ਰੱਬ ਦੀਆਂ ਕਮਾਈਆਂ ਗੇਮਾਂ ਵਾ, ਹੁਣ ਨਹੀਂ ਯਾਦ ਕੁਛ ਆਉਂਦਾ।
ਨਹੀਂ ਭੈਣਾ, ਉਹ ਦਸ ਸਾਲ ਪਿੱਛੇ ਚੱਲ ਗਿਆ ਵਾ, ਜਿਹੜੇ ਸਾਨੂੰ ਉਹਦਾ ਦਿਮਾਗ ਕੰਮ ਕਰਨ ਡਿਆ ਨਾ, ਇਹ ਤੈਨੂੰ ਵੀ ਪਤਾ ਵਾ। ਤੇ ਤੇਰੀ ਹੁਣ ਇੱਥੇ ਕੋਈ ਔਕਾਤ ਨਹੀਂ ਹੈਗੀ, ਚੁੱਪ ਕਰਕੇ ਤੇ ਮੈਂ ਕਹਿੰਨੀ ਚੱਲ ਜਾ, ਐਵੇਂ ਇੱਥੇ ਬੈਠੀ ਆ, ਵਾਧੂ ਦੀ ਬੇਇੱਜ਼ਤੀ ਕਰਾਉਂਗੀ ਸਾਰਿਆਂ ਕੋਲੋਂ। ਹਨਾ, ਹਜੇ ਵੀ ਸਮਝ ਜਾ, ਟਾਈਮ ਹੈਗਾ ਤੇਰੇ ਕੋਲੋਂ।
ਪੁੱਤ, ਕਾਹਦਾ ਬਹਿਸ ਵਸਾਈਆ ਹੋਣ ਡਿਆ ਵਾ? ਕਾਹਦੀ ਖੱਪ ਪਾਈ ਆ? ਕ- ਕਿਉਂ ਮੱਖ ਲੜ ਡਈ ਆ ਤੁਹਾਨੂੰ ਏਡੀ?
ਮਾਸੀ ਜੀ, ਆਹੋ ਤੈਨੂੰ ਮੈਂ ਸਮਝਾਉਂਦੀ ਆ ਵੀ ਹਜੇ ਵੀ ਸਮਝ ਆ, ਟਾਈਮ ਹੈਗਾ ਵਾ। ਮੈਂ ਤੇ ਕਹਿੰਨੀ ਆ ਸਾਡੇ ਆਖੇ ਤੇ ਲੱਗਦੀ ਨਹੀਂ ਆ, ਤੁਸੀਂ ਸਮਝਾ ਲਓ ਇਹਨੂੰ ਤੇ ਇਹਨੂੰ ਨਾਲ ਲੈ ਜਾਓ, ਮੈਂ ਕਹਿੰਨੀ ਆ।
ਅਮਨ, ਜਿਹਦੇ ਕਰਕੇ ਤੂੰ ਰਹਿਣ ਡਈ ਆ, ਉਹਨੂੰ ਤਾਂ ਕੋਈ ਸੁੱਧ ਬੁੱਧ ਨਹੀਂ ਆਪਣੀ, ਨਾ ਉਹਨੂੰ ਤੇਰਾ ਪਤਾ ਹੀ ਆ ਵੀ ਅਮਨ ਕੌਣ ਵਾ। ਤੇ ਪੁੱਤ, ਤੂੰ ਕੀ ਕਰਨ ਨੂੰ ਇੱਥੇ ਰਹਿਣਾ? ਚੱਲ ਮੇਰੀ ਧੀ, ਮੇਰੇ ਨਾਲ ਚੱਲੀਏ।
ਮੰਮੀ, ਪਹਿਲਾਂ ਮੈਂ ਇਹਨਾਂ ਦੋਨਾਂ ਨੂੰ ਵੀ ਕਿਹਾ ਤੇ ਹੁਣ ਤੁਹਾਨੂੰ ਵੀ ਬਾਰ-ਬਾਰ ਕਹਿਣੀ ਆ, ਮੈਂ ਵਿਆਹ ਕੇ ਆਈ ਆ ਇਸ ਘਰ ਦੇ ਵਿੱਚ, ਮੈਂ ਤੇ ਨਹੀਂ ਹੁਣ ਜਾਂਦੀ, ਕਰ ਲਓ ਤੁਸੀਂ ਕੀ ਕਰਨਾ ਆ।
ਕਰਨਾ ਕੀ ਆ ਦੱਸ?
ਮੰਮੀ, ਮੈਂ ਤੁਹਾਨੂੰ ਕਹਿੰਨੀ ਆ ਹਟ ਜਾਓ ਤੁਸੀਂ, ਨਹੀਂ ਤੇ ਮੈਂ ਨਾ ਕੁਝ ਖਾ ਕੇ ਮਰ ਜਾਣਾ ਤੇ ਵਿੱਚੇ ਤੁਹਾਡਾ ਵੀ ਨਾਲ ਖਾਣਾ, ਫਿਰ ਤੁਸੀਂ ਜਾ ਕੇ ਤੇ ਜੇਲ੍ਹ 'ਚ ਰੋਟੀਆਂ ਖਾਇਓ ਸਾਰਾ ਟੱਬਰ।
ਹਾਏ ਵੇ ਮੇਰੇ ਰੱਬਾ, ਨੀ ਹੁਣ ਬੁੱਢੇ ਬਾਰੇ ਮੈਨੂੰ ਜੇਲ੍ਹ ਦੀਆਂ ਰੋਟੀਆਂ ਖਵਾਲਣੀਆਂ ਈ ਓ। ਕੋਈ ਅਕਲ ਨੂੰ ਹੱਥ ਮਾਰ, ਮਾਂ ਨੂੰ ਜੇਲ੍ਹ ਚ ਵਾੜਨ ਡਈ ਆ।
ਅਮਨ, ਮੈਂ ਤੇ ਆਖਿਆ ਤੂੰ ਕੱਲੀ ਮੇਰੀ ਦੁਸ਼ਮਣ ਬਣੀ ਆ, ਤੂੰ ਤੇ ਨਾਲ ਮਾਂ ਦੀ ਵੀ ਬਣ ਗਈ। ਤੈਨੂੰ ਸ਼ਰਮ ਮਾਸਾ ਭੋਰਾ ਹੈਗੀ ਆ ਕਿ ਨਹੀਂ ਹੈਗੀ? ਆਪਣੇ ਦਿਮਾਗ ਤੋਂ ਸੋਚ। ਨਹੀਂ ਤੂੰ ਇੱਕੋ ਰਿਸ਼ਤੇ ਪਿੱਛੇ ਕਿੰਨੇ ਰਿਸ਼ਤੇ ਖਰਾਬ ਕਰਨੀ ਆ, ਕਿੰਨੇ ਘਰ ਖਰਾਬ ਕਰਨੀ ਆ। ਆਪਣੀ ਮਾਂ ਨੇ ਜੰਮਿਆ ਪਾਲਿਆ, ਆਪਣੇ ਲਈ ਕੁਝ ਗਲਤ ਸੋਚ ਸਕਦੀ ਆ? ਉਹਨੇ ਵੀ ਕੁਛ ਸੋਚੇ ਤੇ ਤੈਨੂੰ ਕਹਿੰਦੀ ਨਾਲ ਚੱਲ।
ਉਹ ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਾ ਇਸ ਘਰ ਦੇ ਵਿੱਚੋਂ ਤੇ ਨਹੀਂ ਜਾਣਾ।
ਪੁੱਤ ਮੈਂ ਚੱਲਦੀ ਆ, ਦਫਾ ਹੋਣ ਦੇ ਇਹਨੂੰ, ਆਪੇ ਵੇਖੀ ਕਿਸੇ ਦਿਨ ਨੂੰ ਇਹਨੇ ਮੇਰਾ ਮਗਰ ਆਉਣਾ ਈ ਓ।
ਮੰਮੀ ਬਹਿ ਜਾਓ ਤੁਸੀਂ, ਮੈਂ ਰੋਟੀ ਬਣਾਉਣੀ ਆ, ਖਾ ਕੇ ਜਾਇਓ। ਇਹਦਾ ਤੇ ਦਿਮਾਗ ਹੀ ਖੋਤੇ ਦਾ ਵਾ।
ਪੁੱਤ ਰੋਟੀ ਮੈਂ ਕੀ ਖਾਣੀ ਆ, ਆ ਲੱਛੇ ਪਰੌਂਠੇ ਮੈਨੂੰ ਇਹਨੇ ਥੋੜੇ ਖਵਾਲੇ ਆ।
ਇਹਨੂੰ ਤੇ ਕਿਸੇ ਦਾ ਪਤਾ ਹੀ ਨਹੀਂਗਾ, ਸੰਨਿਆਸ ਹੀ ਹੈ ਨੀ ਮਾਸਾ ਕਿਸੇ ਰਿਸ਼ਤੇ ਦੀ। ਕੋਈ ਨਾ ਕੋਈ ਨਾ ਮੰਮੀ, ਜਾਓ ਤੁਸੀਂ ਫਿਰ।
ਮੈਂ ਚੱਲੀ ਆ ਪੁੱਤ।
ਵੇਖੀ ਕਿਵੇਂ ਪਿੱਛੇ ਪਿੱਛੇ ਭੱਜਦੀ ਆਉਂਦੀ। ਜੇ ਇਸ ਗੱਲ ਤੇ ਅੜੀ ਆ ਨਾ ਤੇ ਫਿਰ ਮੈਂ ਵੀ ਇਹ ਗੱਲ ਆਉਣੀ ਆ, ਤੁਹਾਡੇ ਮਗਰੇ ਹੀ ਆਊਗੀ।
ਇਹ ਏਦਾਂ ਕਰੀ, ਤੂੰ ਮੇਰੀ ਧੀ ਸਿਆਣੀ ਆ, ਚੰਗਾ ਲੜਾਈ ਨਾ ਕਰੀ।
ਨਹੀਂ ਮੰਮੀ, ਲੜਾਈ ਨਹੀਂ ਕਰਦੇ।
ਚੱਲ ਠੀਕ ਆ, ਦਫਾ ਹੋਣ ਦੇ ਇਹਨੂੰ, ਜਦੋਂ ਇਹਨੇ ਮੰਨਣੀ ਸੁਣਨੀ ਨਹੀਂ ਕਿ ਕਿਸੇ ਦੀ, ਇਹਨੂੰ ਤਾਂ ਮਾਂ ਦੀ ਵੀ ਨਹੀਂ ਕਿ ਕਿਤੇ ਸਾਰ ਹੈਗੀ।
ਵੇਲਾ ਆਪਣੀ ਮੰਮੀ ਨੂੰ ਵੀ ਤੈਨੂੰ ਨਾਰਾਜ਼ ਕਰਕੇ ਭੇਜਤਾ, ਆਪਣੀ ਭੈਣ ਦੀ ਵੀ ਨਹੀਂ ਤੂੰ ਗੱਲ ਮੰਨਦੀ। ਹਜੇ ਵੀ ਮੰਨ ਜਾ, ਕੋਈ ਉਮਰ ਨਹੀਂ ਆ ਬਹੂ ਤੇਰੀ, ਚਲ ਜਾ ਮੈਂ ਤੇ ਕਹਿੰਨੀ ਆ।
ਮੈਂ ਤੇ ਦੀਦੀ ਬਾਰ-ਬਾਰ ਇਹੀ ਕਹਿਣੀ ਆ, ਮੈਂ ਨਹੀਂ ਜਾਣਾ ਤੇ ਨਹੀਂ ਜਾਣਾ।
ਨਹੀਂ ਪੈ ਗਈ ਤੈਨੂੰ ਠੰਡ ਆਪਣੀ ਮਾਂ ਸੱਦ ਕੇ? ਹੈ ਕੀ ਕਰ ਲਿਆ ਤੇਰੀ ਮਾਂ ਨੇ ਆਣ ਕੇ? ਤਮਾਸ਼ਾ ਲਾਉਣਾ ਹੀ ਨਾ ਤੁਸੀਂ ਲਾ ਲਿਆ ਤਮਾਸ਼ਾ, ਲਾ ਕੇ ਜਿੱਦਾਂ ਹੀ ਓਦਾਂ ਚੱਲ ਗਈ। ਕੀ ਕਰ ਲਿਆ ਉਹਨੇ ਹੁਣ?
ਤੇ ਫੇਰ ਕੀ ਆ ਮੰਮੀ, ਨਹੀਂ ਗਈ ਹੈ ਮੰਮੀ ਦੇ ਨਾਲ, ਇਹਨੂੰ ਤੇ ਹੁਣ ਮੈਂ ਛੱਡ ਕੇ ਆਉਂਗੀ। ਚਲ ਗਈ ਮੰਮੀ ਤੇ ਫੇਰ ਕੀ ਹੋਇਆ, ਕੋਈ ਪਹਾੜ ਤੇ ਨਹੀਂ ਟੁੱਟ ਗਿਆ। ਵੇਖੀ ਹਾਂ ਕਿੱਦਾਂ ਜਾਂਦੀ ਆ।
ਐਵੇਂ ਜਾਊਗੀ?
ਜਾਊਗੀ, ਏਦਾਂ ਹੀ ਜਾਊਗੀ।
ਜਾਊਗੀ ਇੱਥੇ। ਹੱਦ ਹੋ ਗਈ ਇਹਨਾਂ ਵਾਲੀ ਕਿਤੇ, ਕਰਦੀਆਂ ਕੀ ਫਿਰਦੀਆਂ ਇਹ।
ਮੰਮੀ।
ਚੱਲ ਪੁੱਤ ਚੁੱਪ ਕਰ ਤੂੰ, ਮੈਂ ਤਾਂ ਤੇਰੇ ਨਾਲ ਹੀ ਆ ਨਾ, ਤੂੰ ਕੋ ਦਿਲ ਛੱਡਣ ਡਈ ਆ? ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਇੱਥੇ ਤੂੰ ਜਿਹੜੀ ਗੱਲ ਹੁੰਦੀ ਤੂੰ ਮੈਨੂੰ ਦੱਸਿਆ ਕਰ।
ਮੰਮੀ।
ਇਹਨਾਂ ਦੇ ਡਰ ਕੇ ਨਹੀਂ ਇਹਨਾਂ ਤੋਂ ਰਹਿਣਾ ਤੂੰ।
ਤੁਸੀਂ ਵੀ ਕਾਹਦੇ ਮੇਰੇ ਨਾਲ? ਮੰਮੀ, ਤੁਸੀਂ ਸਿਰਫ ਗੱਲਾਂ ਗੱਲਾਂ 'ਚ ਹੀ ਮੇਰੇ ਨਾਲ ਆ, ਓਦਾਂ ਕਿੱਥੇ ਤੁਸੀਂ ਮੇਰੇ ਨਾਲ ਹੈਗੇ ਆ? ਇੱਕ ਆ ਜਿਹੜੀ ਮੇਰੀ ਭੈਣ ਆ, ਉਹ ਮੇਰੀ ਦੁਸ਼ਮਣ ਬਣੀ ਆ। ਉੱਤੋਂ ਰਘਵੀਰ ਨਹੀਂ ਠੀਕ ਹੈਗੇ, ਪਤਾ ਨਹੀਂ ਕਦੋਂ ਨੂੰ ਇਹਨਾਂ ਨੇ ਠੀਕ ਹੋਣਾ ਆ।
ਪੁੱਤ ਉਹ ਤਾਂ ਹੁਣ ਕਦੋਂ ਠੀਕ ਹੋਊ ਕਦੋਂ ਨਹੀਂ ਠੀਕ ਹੋਊ, ਇਹ ਤਾਂ ਮਹਾਰਾਜ ਦੇ ਹੱਥ ਵਸ ਵਾ। ਤੇ ਬਾਕੀ ਪੁੱਤ ਜਿੱਦਾਂ ਚੱਲਣ ਡਿਆ ਹੁਣ ਤਾਂ ਜੇ ਏਦਾਂ ਹੀ ਚੱਲਣਾ ਵਾ। ਤੂੰ ਕੀ ਚਾਹੁੰਦੀ ਵੀ ਮੈਂ ਇੱਥੇ ਨਾ ਰਵਾਂ?
ਤੇ ਮੰਮੀ, ਮੈਨੂੰ ਫਿਰ ਦੱਸੋ ਨਾ ਮੈਂ ਕੀ ਕਰਾਂ?
ਤੂੰ ਕੀ ਕਰਨਾ ਵਾ? ਕੋਈ ਗੱਲ ਨਹੀਂ, ਤੂੰ ਪਰਵਾਹ ਨਾ ਕਰ, ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਰੋਂਦੀ ਰਿਹਾ ਕਰ। ਜਦੋਂ ਤੈਨੂੰ ਮੈਂ ਕਹਿੰਦੀ ਵੀ ਮੈਂ ਤੇਰਾ ਸਾਥ ਦੇਣ ਡਈ ਆ, ਤੇ ਫੇਰ ਤੈਨੂੰ ਕਿਉਂ ਲੱਗਦਾ ਵੀ ਤੂੰ ਮੇਰਾ ਨਹੀਂ ਸਾਥ ਦੇਣ ਡਈ ਹੈ?
ਮ- ਮੰਮੀ, ਮੈਨੂੰ ਇਹ ਸਾਰੀਆਂ ਗੱਲਾਂ ਦਾ ਨਹੀਂ ਪਤਾ, ਪਰ ਮੈਂ ਨਾ ਬਲਜੀਤ ਨੂੰ ਨਹੀਂ ਇੱਥੇ ਰਹਿਣ ਦੇਣਾ।
ਚੱਲ ਕੋਈ ਗੱਲ ਨਹੀਂ, ਬਲਜੀਤ ਦਾ ਤੇ ਆ ਗੁਰਮੀਤ ਦਾ ਕਰਦੇ ਕੋਈ ਮਸਲਾ ਹੱਲ, ਤੂੰ ਟੈਨਸ਼ਨ ਨਾ ਲੈ, ਤੂੰ ਮੇਰੇ ਨਾਲ ਵਾ ਨਾ। ਉਹ ਗੱਲ ਨਾ ਨਾ ਹੋਵੇ ਵੀ ਫੇਰ ਤੂੰ ਦੂਜੇ ਬੰਨੇ ਹੋ ਜੇ ਤੇ ਮੈਂ ਇਕੱਲੀ ਫਸ ਜਾ।
ਮੰਮੀ, ਆ ਕਿੱਦਾਂ ਦੀਆਂ ਗੱਲਾਂ ਕਰਨ ਨੇ ਆ ਤੁਸੀਂ? ਉਹ ਤੁਸੀਂ ਜਿੱਥੇ ਕਿਹਾ ਮੈਨੂੰ, ਮੈਂ ਉੱਥੇ ਤੁਹਾਡੇ ਨਾਲ ਖੜੀ ਹੋਈ ਆ। ਤੁਸੀਂ ਕਿਹਾ ਖੜ ਜਾ ਤੇ ਮੈਂ ਖੜ ਗਈ, ਜੇ ਤੁਸੀਂ ਕਿਹਾ ਬਹਿ ਜਾ ਤੇ ਮੈਂ ਬਹਿ ਗਈ ਆ। ਤੇ ਹੁਣ ਤੁਸੀਂ ਆ ਕਿੱਦਾਂ ਦੀਆਂ ਗੱਲਾਂ ਕਰਨ ਨੇ ਆ?
ਚੱਲ ਠੀਕ ਵਾ, ਮੈਂ ਤਾਂ ਤੈਨੂੰ ਇਹੋ ਪੁੱਛਿਆ ਵੀ ਚੱਲ ਤੂੰ ਮੇਰੇ ਨਾਲ ਵਾ, ਹੋਰ ਨਾ ਨਾ ਪਤਾ ਨਹੀਂ ਪੁੱਤ ਬਦਲਦਿਆਂ ਕਿੰਨਾ ਕੁ ਚਿਰ ਲੱਗਦਾ। ਜਿੱਦਾਂ ਤੂੰ ਹੁਣ ਉਹਨਾਂ ਨਾਲ ਹੀ ਪਹਿਲਾਂ ਉਹਨਾਂ ਨੂੰ ਹਟ ਗਈ ਤੇ ਮੇਰੇ ਨਾਲ ਹੋ ਗਈ, ਮੈਂ ਇਹ ਕਰਕੇ ਤੈਨੂੰ ਪੱਕਿਆਂ ਕਰਦੀ ਵੀ ਤੂੰ ਮੇਰੇ ਨਾਲ ਹੀ ਖੜੀ ਰਹੇਂਗੀ।
ਮੰਮੀ, ਇੰਨਾ ਤੇ ਮੈਂ ਤੁਹਾਡਾ ਸਾਥ ਦੇਣੀ ਆ, ਤੁਹਾਡੇ ਦਿਲ 'ਚ ਤੇ ਇਹ ਗੱਲ ਵੀ ਨਹੀਂ ਆਉਣੀ ਚਾਹੀਦੀ। ਤੁਸੀਂ ਪਤਾ ਨਹੀਂ ਕਿਹੜੀਆਂ ਸੋਚਾਂ ਸੋਚੀ ਜਾਂਦੇ ਆ।
ਪੁੱਤ, ਸੋਚਣੀਆਂ ਪੈਂਦੀਆਂ, ਸਿਆਣੇ ਬੰਦੇ ਨੂੰ ਬੜਾ ਕੁਝ ਵੇਖਣਾ ਪੈਂਦਾ ਵਾ। ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਪੁੱਤ, ਮੈਂ ਤੇਰੇ ਨਾਲ ਵਾਂ, ਤੂੰ ਟੈਨਸ਼ਨ ਨਾ ਲੈ।
ਅਮਨ।
ਇਹਨਾਂ ਦੀ ਸਕੀਮ ਹੁਣ ਮੈਂ ਲਾਉਣੀ ਕੋਈ।
ਆ ਮੰਮੀ ਵੀ ਬਸ ਨਾ ਗੱਲਾਂ ਕਰਨ ਜੋਗੇ ਆ, ਗੱਲਾਂ ਗੱਲਾਂ 'ਚ ਹੀ ਮੇਰਾ ਸਾਥ ਦੇਣ ਜੋਗੇ ਆ। ਹੁਣ ਤੱਕ ਕੀਤਾ ਹੀ ਕੀ ਆ ਇਹਨਾਂ ਨੇ? ਕੋਈ ਗੱਲ ਨਹੀਂ, ਇਹ ਲੜਾਈ ਹੁਣ ਮੇਰੀ ਆ, ਮੈਨੂੰ ਆਪਣਾ ਹੱਕ ਲੈਣ ਲਈ ਨਾ ਹੁਣ ਖੁਦ ਹੀ ਲੜਨਾ ਪੈਣਾ ਆ, ਮੇਰਾ ਨਹੀਂ ਕਿਸੇ ਨੇ ਇੱਥੇ ਸਾਥ ਦੇਣਾ। ਕੋਈ ਗੱਲ ਨਹੀਂ, ਹੁਣ ਤੇ ਮੈਨੂੰ ਨਾ ਰਘਵੀਰ ਵੀ ਨਹੀਂ ਚਾਹੀਦਾ। ਤੇ ਰਹੀ ਗੱਲ ਆ ਬਲਜੀਤ ਤੇ ਗੁਰਮੀਤ ਦੀ, ਕੋਈ ਗੱਲ ਨਹੀਂ, ਇਹਨਾਂ ਦੀ ਤਾਂ ਹੁਣ ਇਸ ਘਰ ਚੋਂ ਅਰਥੀ ਉੱਠੂਗੀ ਤੇ ਮੈਂ ਤੇ ਮੈਂ ਬਣੂਗੀ ਮਾਲਕਣ ਮਾਲਕਣ।
ਬਣੂਗੀ ਇਸ ਘਰ ਦੀ। ਹਾਏ ਨੀ, ਆ ਬੜਾ ਹੱਸਣ ਡਈ ਆ।
ਦੀਦੀ, ਤੂੰ ਇਹਦੇ ਹਾਸੇ ਵੱਲ ਨਾ ਵੇਖ, ਭੈਣ ਮੇਰੀ ਆ। ਮੈਂ ਮੋਟਾ ਮੋਟਾ ਦਿਮਾਗ ਵੀ ਇਹਦੀ ਆਨੀ ਆ, ਲੱਗ ਜਾਂਦੀ ਮਗਰ ਕਿਸੇ ਦੇ, ਪਰ ਜ਼ਰੂਰ ਇਹਦੇ ਦਿਮਾਗ 'ਚ ਨਾ ਕੁਛ ਚੱਲਣ ਡਿਆ ਏ। ਇਹਨੇ ਕੁਛ ਨਾ ਕੁਛ ਸਕੀਮ ਤੇ ਲਾਈ ਆ। ਇਹ ਐਵੇਂ ਨਹੀਂ ਹਾਸੇ ਹੱਸਦੀ, ਬੜੀ ਤੇਜ਼ ਆ ਇਹ।
ਹਾਏ, ਮੈਨੂੰ ਤਾਂ ਆਪ ਡਰ ਆਉਣ ਲੱਗ ਗਿਆ ਤੇਰੀ ਆਹ ਗੱਲ ਸੁਣ ਕੇ। ਤੂੰ ਜ਼ਿਆਦਾ ਵਾਕਬ ਆ ਇਹਦੇ ਤੋਂ, ਤੈਨੂੰ ਤੇ ਇਹਦੇ ਸੁਭਾਅ ਦਾ ਪਤਾ ਹੋਣਾ। ਹਾਏ, ਨਵੀਂ ਨਵੀਂ ਜਦੋਂ ਆਈ ਉਦੋਂ ਤੇ ਸਹੀ ਰਹੀ ਆ, ਹੁਣ ਇਹਦੇ ਹਾਸੇ ਵੇ ਕੀ ਆਂਦੇ ਪਹਿਲਾਂ।
ਇਹਦਾ ਯਕਦਮ ਦਾ ਹਾਸਾ ਇਹ ਕੋਈ ਨਾ ਤੂਫਾਨ ਹੀ ਲਿਆਊਗੀ। ਸੱਚੀ ਮੈਨੂੰ ਇਹਨੇ ਸੋਚਾਂ 'ਚ ਪਾਤਾ ਵਾ। ਬਾਹਲੀ ਤੇਜ਼ ਆਏ ਬਣ ਡਈ ਹੁਣ, ਅੱਗੇ ਇਹਦਾ ਰੋਂਦੀ ਦਾ ਸਾਹ ਨਹੀਂ ਸੁੱਕਣ ਡਿਆ ਸੀ।
ਬਸ ਵਧੀਆ, ਐਦਾਂ ਕੰਮ ਕਰਦੀ ਲੱਗਦੀ ਹੈ ਸੋਹਣੀ ਤੂੰ। ਪਹਿਲਾਂ ਤਾਂ ਮੈਂ ਜਦੋਂ ਵੇਖਣਾ ਵਿਹਲੀ ਰਹਿੰਦੀ ਆ, ਐਦਾਂ ਕੰਮ ਧੰਦਾ ਕਰੇਂਗੀ ਨਾ, ਤੇਰੀ ਤਨਖਾਹ ਵਧਾ ਦਾਂਗੇ ਹੋਰ।
ਕੰਮ ਤੇ ਮੈਂ ਬੜੇ ਚਿਰ ਦਾ ਕਰਦੀ ਆ, ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਦਿਸਦਾ। ਚੱਲ ਕੋਈ ਗੱਲ ਨਹੀਂ, ਮੈਂ ਕਰ ਲਿਆ ਕਰੂੰਗੀ ਕੰਮ, ਤੁਸੀਂ ਤਨਖਾਹ ਵਧਾ ਦਿਓ ਮੇਰੀ।
ਉਹ ਉਹ ਤੇ ਗੱਲ ਤੇਰੀ ਠੀਕ ਹੈ, ਕਦੀ ਤੈਨੂੰ ਕੰਮ ਕਰਦੇ ਨੂੰ ਵੇਖਿਆ ਨਹੀਂ, ਮੈਂ ਤਾਂ ਕਿਹਾ ਵਾ। ਹੁਣ ਕੰਮ ਕਰਨ ਦਿਖਣ ਨਹੀਂ ਆ, ਤਾਂ ਹੀ ਕਹਿੰਦਾ ਤੇਰੀ ਤਨਖਾਹ ਵਧਾ ਦਾਂਗੇ, ਤੇ ਪੂਰਾ ਮਨ ਲਾ ਕੇ ਕੰਮ ਕਰਿਆ ਕਰ, ਪੈਸੇ ਦੀ ਟੈਨਸ਼ਨ ਨਾ ਲਈ ਕੋਈ ਵੀ।
ਕੋਈ ਗੱਲ ਨਹੀਂ।
ਹਾਏ ਵੇ ਇਹਨਾਂ ਦੇ ਲੱਛਣ, ਹਾਏ ਮੇਰੇ ਰੱਬਾ। ਨਹੀਂ ਤੇਰੀ ਭੈਣ ਦਾ ਸੁਭਾਅ ਕਿੱਦਾਂ ਦਾ ਵਾ, ਕਿੱਦਾਂ ਗਿਰਗਿਟ ਵਾਂਗੂ ਰੰਗ ਬਦਲਦੀ ਆ। ਰਘਬੀਰ ਨੇ ਕਿਹਾ ਵਾ ਵੀ ਨੌਕਰਾਣੀ ਆ ਤੇ ਉਹਨੂੰ ਕੋਹ ਨਹੀਂ ਕਿਹਾ, ਅਸੀਂ ਮੇਰੀ ਤਨਖਾਹ ਵਧਾ ਦੋ। ਤੇ ਜਦੋਂ ਕਿਤੇ ਅਸੀਂ ਕਿਹਾ ਹੁੰਦਾ ਨਾ ਤੇ ਸਾਡੇ ਗਲ ਪੈ ਜਾਣਾ ਇਹਨੇ, ਤੇ ਗਲ ਪਈ ਨੇ ਲੱਥਣਾ ਨਹੀਂ।
ਗੱਲ ਪੈਣਾ ਦੀਦੀ, ਉਹ ਤੇ ਮੈਨੂੰ ਲੱਗਦਾ ਤੇਰੀ ਗੱਲ ਸਹੀ ਵੀ ਰੰਗ ਬਦਲਦੀ, ਉਹ ਨੌਕਰਾਣੀ ਬਣ ਕੇ ਉਹਦੇ ਤੇ ਜਾਲ ਡਈ ਵਿਛਾਉਣ। ਮੈਂ ਕਿਹਾ ਸੀ ਨਾ ਵੀ ਇਹਦਾ ਹਾਸਾ ਮਾਮੂਲੀ ਹਾਸਾ ਨਾ ਸਮਝੋ, ਬਾਹਲੀ ਔਂਤਰੀ ਆ। ਭੈਣ ਤੇ ਮੇਰੀ ਆ, ਲੈ ਵੀ ਇਹਨੇ ਨਾ ਮੰਮੀ ਦੇ ਪੈਰਾਂ ਤੇ ਪਾਣੀ ਪੈਣ ਦਿੱਤਾ ਨਾ ਮੇਰੇ।
ਨਹੀਂ ਗੁਰਮੀਤ,
ਕੀ ਕਰਾਂ ਮੈਂ, ਮੇਰੇ ਨਾ ਹੱਥੋਂ ਸਾਰਾ ਕੁਝ ਨਿਕਲਦਾ ਹੀ ਜਾਣ ਡਿਆ, ਪਰ ਏਦਾਂ ਮੈਂ ਵੀ ਨਹੀਂ ਕਰ ਸਕਦੀ।
ਮ- ਮੇਰੀ ਸੁਣ ਗੱਲ, ਤੇਰੇ ਹੱਥੋਂ ਤੇ ਜੋ ਨਿਕਲਦਾ ਠੀਕ ਆ, ਤੇ ਮੇਰੇ ਹੱਥਾਂ 'ਚ ਜ਼ਿਆਦਾ ਨਿਕਲਣਾ ਵਾ। ਉਹ ਮੇਰਾ ਤੇ ਆਦਮੀ ਇਹਨੇ ਡਾਰੀ ਮਾਰ ਕੇ ਲੈ ਜਾਣਾ ਵਾ। ਉਹ ਜਿੱਦਾਂ ਇਹ ਰੰਗ ਬਦਲਦੀ ਆ, ਮੇਰੇ ਤੇ ਹਾ- ਇਹਦੇ ਹਾਸੇ ਤੋਂ ਮੈਨੂੰ ਡਰ ਆਈ ਜਾਂਦਾ ਵਾ। ਵੇ ਸਹੀ ਮੁਸਕਾਉਂਦੀ ਤੇ ਵੇਖ।
ਦੀਦੀ ਆਹੋ ਦੀਦੀ ਆਹੋ ਤੇ ਮੈਂ ਗੱਲਾਂ ਡਈ ਆ ਕਰਨ। ਮੈਂ ਜਿਹੜਾ ਪਲਾਨ ਸੋਚੀ ਬੈਠੀ ਸੀ ਵੀ ਤੁਹਾਡਾ ਘਰ ਵਸ ਜੇ, ਚੱਲ ਮੈਨੂੰ ਵੀ ਇਹ ਥੋੜੀ ਸ਼ਾਂਤੀ ਮਿਲ ਜੇ ਵੀ ਜੇ ਮੈਂ ਗਲਤ ਕੀਤਾ ਤੇ ਹੁਣ ਸਹੀ ਮੈਂ ਵੀ ਆਪਣੇ ਹੱਥਾਂ ਨਾਲ ਹੀ ਸਹੀ ਕਰਤਾ, ਪਰ ਆਹ ਤੇ ਕੁਝ ਹੋਰ ਹੀ ਕਰੀ ਜਾਣ ਡਈ ਆ।
ਮੰਮੀ ਬੈਠੇ ਆ?
ਹਾਂ ਬੈਠੀ ਪੁੱਤ, ਅੰਦਰ ਤਾਂ ਕੁੜਕੁੜ ਹੀ ਲੱਗੀ ਰਹਿੰਦੀ ਆ। ਹਾਰ ਕੇ ਮੈਂ ਕਿਹਾ ਬਾਹਰ ਹੀ ਬਹਿ ਜਾਨੀ ਆ, ਇਹਨਾਂ ਤੋਂ ਪੱਖੇ ਦੀ ਹਵਾ ਵੀ ਉਹ ਗੱਲ ਸੁਸਤੀ ਪਾਉਂਦੀ ਆਵੇ। ਕਿੱਡੀ ਸੋਹਣੀ ਟਾਹਲੀ ਦੀ ਹਵਾ ਵਗਣ ਡਈ ਆ।
ਮੈਂ ਮੰਮੀ ਇੱਕ ਗੱਲ ਹੈਗੀ ਆ, ਟਾਹਲੀ ਦੀ ਛਾਂ ਵਰਗੀ ਛਾਂ ਨਹੀਂ ਹੈਗੀ ਕੋਈ ਹਨਾ।
ਨਾ ਨਾ, ਬਹੁਤ ਠੰਡੀ ਆ ਛਾਂ ਇਹਦੀ, ਨਾਲੇ ਉਹ ਗੱਲ ਨਰੋਈ ਹਵਾ ਏ।
ਹਾਂ, ਨਰੋਈ ਹਵਾ, ਵਾਕਈ ਗੱਲ ਆ। ਸਿਆਣੇ ਕਹਿੰਦੇ ਹੁੰਦੇ ਆ ਨਾ ਵੀ ਯਾਰੀ ਜੱਟ ਦੀ ਤੇ ਤੂਤ ਦਾ ਮੋਛਾ ਤੇ ਟਾਹਲੀ ਦੀ ਛਾਂ, ਇਹ ਸਿਰਾ ਹੀ ਕਰਾਈ ਜਾਂਦੀ ਆ।
ਆ ਟਾਹਲੀ ਦੀ ਛਾਂ ਇੱਕ ਚੀਜ਼ ਹੋਰ ਬੜਾ ਫਰਕ ਵਾ ਕਿ।
ਪਾਣੀ ਪੀ ਲਓ।
ਭਾਬੀ ਪਾਣੀ ਤੇ ਮੈਂ ਪੀਣਾ ਨਹੀਂ ਸੀ।
ਕਿਉਂ?
ਮੈਂ ਤੇ ਯਾਰ ਅੱਜ ਛਬੀਲ ਲੱਗੀ ਸੀ ਤੇ ਉਹ ਛਬੀਲ ਪੀ ਆਇਆ ਵਾਂ, ਦੋ ਗਲਾਸ ਪੀਤੇ ਆ ਠੰਡੇ ਤਾਰ ਐ, ਨਜ਼ਾਰਾ ਲੱਗ ਗਿਆ ਕਿਤੇ। ਤੇ ਤੁਸੀਂ
ਅੱਛਾ, ਮੈਂ ਤੇ ਕਿਹਾ ਧੁੱਪਿਓਂ ਆਏ ਹੋਣੇ, ਪਾਣੀ ਲੈ ਕੇ ਜਾਨੀ ਆ।
ਉਹ ਨਹੀਂ ਨਹੀਂ ਭਾਬੀ, ਕੋਈ ਗੱਲ ਨਹੀਂ, ਮੈਂ ਪੀਣਾ ਤਾਂ ਮੈਂ ਤੁਹਾਡੇ ਕੋਲ ਮੰਗ ਲੈਣਾ ਸੀ ਆਪੇ ਹੀ।
ਤੇ ਨਾਲੇ ਮੈਨੂੰ ਨਾ ਭਾਬੀ ਭਾਬੀ ਨਾ ਕਿਹਾ ਕਰੋ ਵਾਰ-ਵਾਰ, ਮੈਨੂੰ ਨਹੀਂ ਚੰਗਾ ਲੱਗਦਾ।
ਕਿਉਂ? ਤੂੰ ਭਾਬੀ ਆ ਮੇਰੀ, ਵੱਡੇ ਥਾਂ ਤੇ ਆ, ਤੈਨੂੰ ਭਾਬੀ ਨਾ ਕਵਾਂ ਤੇ ਹੋਰ ਕੀ ਕਵਾਂ ਦੱਸ?
ਮੈਨੂੰ ਨਹੀਂ ਚੰਗਾ ਲੱਗਦਾ ਭਾਬੀ ਭਾਬੀ।
ਜੇ ਤੈਨੂੰ ਭਾਬੀ ਨਾ ਕਹੂੰਗਾ ਤੇ ਉਹ ਨਾ ਲਾਉਂਗਾ ਤੇ ਲੋਕੀ ਕੀ ਆਖਣਗੇ?
ਉਹ ਲੋਕੀ ਤੇ ਬਥੇਰਾ ਕੁਛ ਕਹਿੰਦੇ ਆ, ਕਹੀ ਜਾਣ ਦੋ, ਕੀ ਫਰਕ ਪੈਂਦੇ ਆ।
ਉਹ ਤੇ ਗੱਲ ਹੈਗੀ ਆ। ਮੰਮੀ ਚਲੇ ਗਏ?
ਆਹੋ ਚਲ ਗਏ ਆ, ਕਹਿੰਦੇ ਸੀ ਮੈਨੂੰ ਨਾਲ ਚੱਲ ਨਾਲ ਚੱਲ, ਮੈਂ ਕਿਹਾ ਮੈਂ ਨਹੀਂ ਜਾਣਾ ਜੂਣਾ, ਕਰ ਲਓ ਤੁਸੀਂ ਜੋ ਕਰਨਾ।
ਹਾਂ,
ਚਲ ਗਈ ਫਿਰ।
ਚੰਗਾ ਕੀਤਾ ਹੀ, ਅੜੀ ਰਹੇਗੀ ਨਾ ਤਾਂ ਹੀ ਗੱਲ ਬਣਨੀ ਆ। ਚੰਗਾ ਕੀਤਾ ਨਹੀਂ ਗਏ।
ਹੋਰ ਮਨੀ, ਮੈਂ ਤੈਨੂੰ ਕਹਿੰਨੀ ਤੇਰਾ ਘਰ ਵਾ, ਤੇਰਾ ਬਾਹਰ ਵਾ, ਸਿੱਧਕ ਕਰਕੇ ਬਹਿ ਜਾ।
ਆਹੋ, ਤੁਹਾਨੂੰ ਉਦੋਂ ਮੈਂ ਸਮਝਾਇਆ ਸੀ ਨਾ ਜਿਹੜੀ ਗੱਲ, ਉਹੀ ਗੱਲ ਤੇ ਅਟਲ ਰਹੋ ਬਸ ਤੁਸੀਂ।
ਐਵੇਂ ਤੂੰ ਉਹਨਾਂ ਨੂੰ ਕੀ ਕਹਿਣਾ ਨਾ।
ਨਾ ਨਾ ਮੈਂ ਤੇ ਨਹੀਂ ਜਾਂਦੀ ਹੁਣ, ਕਰ ਲੈਣ ਜੋ ਕਰਨਾ ਆ, ਮੈਂ
ਕੀ
ਹਾਂ
ਤੇ ਕੱਢੂ ਇਹਨਾਂ ਨੂੰ ਉੱਥੋਂ।
ਨਾਲੇ ਕੀ ਕਰ ਲੈਣਗੀਆਂ, ਐਡਾ ਕਿਤੇ ਡਰ ਮਾਰਿਆ ਵਾ ਕਿਤੇ ਤੈਨੂੰ, ਅਸੀਂ ਵੀ ਤੇ ਤੇਰੇ ਨਾਲ ਹੀ ਆ।
ਤੇ ਹੋਰ ਕੀ। ਉਹ ਮੰਮੀ ਇੱਕ ਧਮਕੀ ਦਿੱਤੀ, ਮੈਂ ਕਿਹਾ ਵੀ ਮੈਂ ਖਾ ਕੇ ਕੁਛ ਮਰ ਜਾਣਾ ਤੇ ਵਿੱਚੇ ਮੰਮੀ ਮੈਂ ਤੇਰਾ ਨਾਂ ਲਿਖਾਉਣਾ। ਚਲ ਗਈ ਫਿਰ।
ਚੰਗਾ ਕੀਤਾ ਚੱਲ ਗਈ ਤੇ ਆਈ ਤੇ ਬੜੀ ਫਰਮੈਸ਼ਨ ਸੀ।
ਆਹ ਚੰਗਾ ਕੀਤਾ। ਜੇ ਅਸੀਂ ਕੁਝ ਕਹੀਏ ਨਾ ਤੇ ਮੰਮੀ ਨੇ ਨਾ ਸਾਨੂੰ ਆਖਣਾ ਵੀ ਇਹ ਮਾੜੇ ਆ। ਤੂੰ ਕਹੇਂਗੀ ਤੇ ਤੂੰ ਧੀ ਲੱਗਦੀ ਆ, ਤੇਰਾ ਨਹੀਂ ਕੋਈ ਗੁੱਸਾ ਕਰਨਾ ਕਿਸੇ ਨੇ ਵੀ ਕੋਈ ਗੱਲ ਦਾ।
ਉਹ ਕਰਦੀ ਹੀ ਗੁੱਸਾ, ਬਥੇਰਾ ਕੁਛ ਬੋਲ ਕੇ ਗਈ ਆ, ਮੈਨੂੰ ਨੀ ਪਰਵਾਹ, ਕਹੀ ਜਾਵੇ ਜੋ ਕਹਿਣਾ ਆ।
ਫਿਰ ਕਿ
ਬਸ ਬਸ ਆਹੇ ਗੱਲਾਂ ਤੇ ਨਾ ਮਨੀ ਇਹ ਖਰੀ ਰਹੂਗੀ ਨਾ ਤੇ ਸਾਰੇ ਇਹਨੂੰ ਹੱਕ ਮਿਲ ਜਾਣੇ ਆ।
ਸਾਰੇ ਹੱਕ ਮਿਲਣੇ ਇਹਨੂੰ, ਵੇਖੀ ਗੱਲ।
ਆਹੋ, ਮਾਂ ਵੀ ਜਿਹੜੀ ਗੁਰਮੀਤ ਵੱਲ ਦੀ ਆ।
ਨਾਲੇ ਮੰਮੀ ਪਤਾ ਕੀ ਕਰਨਾ, ਮਾਵਾਂ ਧੀਆਂ ਦਾ ਇੱਕ ਪੜਦਾ ਹੁੰਦਾ, ਉਹਨੇ ਕਿੰਨੇ ਕੁ ਦਿਨ ਗੁੱਸੇ ਰਹਿਣਾ ਵਾ।
ਆਹ ਕੋਈ ਗੱਲ ਨੀ, ਰਹੂਗੀ ਤੇ ਰਵੇ।
ਉਹ ਮੰਮੀ ਉਹ ਨਾਲੇ ਕੋਈ ਗੱਲ ਨੀ, ਨਾ ਵੀ ਮਿਲੂਗੇ ਨਾ ਹੱਕ ਲੈਣੇ ਮੈਨੂੰ ਆਉਂਦੇ ਆ ਚੰਗੀ ਤਰ੍ਹਾਂ ਨਾ,
ਬਸ
ਬਸ ਬਸ
ਤੁਸੀਂ ਨਾ ਟੈਨਸ਼ਨ ਲਓ।
ਇੰਨਾ ਗੱਲਾਂ ਤੇ ਰਹੇਗੀ ਨਾ ਤੇ ਫੇਰ ਹੀ ਗੱਲ ਬਣਨੀ ਆ ਘਰ ਦੇ ਵਿੱਚ। ਤੂੰ ਤੇ ਪਹਿਲਾਂ ਹੀ ਡਰ ਜਾਨੀ ਆ, ਡਰੀ ਨਾ, ਬਸ ਅੜ ਕੇ ਰਹਿ।
ਉਹ ਮੈਂ ਨੀ ਡਰਦੀ ਦੁਰਦੀ ਆ, ਮੈਂ ਵੀ ਆ ਗੁਰਮੀਤ ਦੀ ਭੈਣ ਆ, ਕੋਈ ਗੱਲ ਨੀ।
ਹਾਂ ਹਾਂ
ਹਾਂ ਬਸ ਗੁਰਮੀਤ ਦੀ ਭੈਣ ਵਾ ਨਾ ਤੇ ਗੁਰਮੀਤ ਨੂੰ ਐ ਖੂੰਜੇ ਲਾ ਕੇ ਰੱਖ, ਅਸੀਂ ਤੇਰੇ ਨਾਲ ਵਾ, ਜਿੱਥੇ ਤੈਨੂੰ ਸਾਡੀ ਲੋੜ ਪਊ ਤੂੰ ਸਾਨੂੰ ਦੱਸਿਆ ਕਰ, ਅਸੀਂ ਨੀ ਤੇਰੇ ਤੋਂ ਪਛਾਣ ਹਟਦੇ।
ਉਹ ਮੰਮੀ ਉਹ ਮੈਨੂੰ ਓਦਾਂ ਵੀ ਹੁਣ ਕਿਸੇ ਦੀ ਲੋੜ ਨਹੀਂ ਹੈਗੀ, ਕੋਈ ਗੱਲ ਨੀ, ਤੁਸੀਂ ਦੇਖੀ ਜਾਓ ਹੁਣ ਹੁੰਦਾ ਕੀ ਆ।
ਬਸ
ਚਲੋ ਅਸੀਂ ਤੇ ਦੇਖਣ ਹੀ ਡਏ ਆ, ਉਹ ਤੇ ਮੇਰੇ ਵੀ ਦਿਵਾਲੇ ਹੋਈਆਂ ਰਹਿੰਦੀਆਂ ਵਾ, ਉਹ ਗੱਲ ਵੱਢਣ ਪੈਂਦੀਆਂ ਵਾ ਜੇ ਕੋਈ ਗੱਲ ਕਰਦੀ ਆ ਤਾਂ ਆਪੇ ਪਤਾ ਲੱਗ ਜਾਣਾ ਜੇ ਤੂੰ ਉਹਨਾਂ ਨੂੰ ਉਹ ਗੱਲ ਮੂੰਹ ਬੋੜਾ ਜਵਾਬ ਦੇਂਗੀ ਤੇ।
ਉਹ ਤੇ ਉਹ ਕੀ ਜਵਾਬ ਦੇ ਗੱਲ ਗੱਲ ਤੇ ਇੱਕੋ ਹੀ ਆ ਬਸ ਮੰਮੀ, ਅਸੀਂ ਕੁਝ ਕਹਿ ਦਈਏ ਸਾਨੂੰ ਉਲਟਾ ਐ ਭੂੰਡਾ ਦੀ ਖੱਖਰ ਵਾਂਗੂ ਪੈਂਦੀ ਆ ਸਾਨੂੰ। ਹੁਣ ਕਾਲੀਆਂ ਤੂੰ ਜਵਾਬ ਦੇਂਗੀ ਠੋਕ ਠੋਕ ਕੇ ਤੇ ਫੇਰ ਵੇਖੀ ਕਿੱਦਾਂ ਗਾੜੀ ਲੱਗਦੀਆਂ ਤੇਰੇ
ਹੁਣ ਪਤਾ
ਕੋਈ ਨੀ, ਹੁਣ ਜਵਾਬ ਹੀ ਮਿਲਣੇ ਇਹਨਾਂ ਨੂੰ।
ਆਹ ਡਾਇਆ ਕਰ ਇਹਨਾਂ ਨੂੰ ਕੰਮ ਕਰਨ ਨਾ ਕਰਨ, ਬਿਲਕੁਲ ਨੀ ਲੰਗਰ ਪਕਾ ਕੇ ਇਹਨਾਂ ਨੂੰ ਮੱਥੇ ਮਾਰਨਾ।
ਕੰਮ ਨਾ। ਮੈਂ ਤੈਨੂੰ ਦੱਸਾਂ ਇੱਕ ਸਕੀਮ ਹੋਰ।
ਉਹ ਮੰਮੀ ਮੈਂ ਤੇ ਨਾ ਕਰਾਂ ਕੰਮ, ਨਾ ਮੈਂ ਕਰਾਂ ਅੱਜ ਤੇ ਨਾ ਮੈਂ ਕਰਾਂ ਕੱਲ, ਆ ਹੁਣ ਰਘਵੀਰ ਕਰਕੇ ਕਰਨਾ ਪੈਂਦਾ, ਮੈਂ ਵੀ ਕੀ ਕਰਾਂ ਹੁਣ।
ਹਾਂ,
ਤੂੰ ਨਾ ਚਾਲ ਖੇਡ, ਜਦੋਂ ਰਘਬੀਰ ਘਰ ਆਉਂਦਾ ਤਾਂ ਉਦੋਂ ਦਵਾ ਦਵ ਕੰਮ ਕਰਨ ਲੱਗ ਪਿਆ ਕਰ।
ਮੰਮੀ ਮੈਂ ਏਦਾਂ ਹੀ ਕੀਤਾ ਸੀ, ਮੈਂ
ਮੈਂ ਵੀ ਤੇਰੇ ਇਹੋ ਕਹਿਣ ਲੱਗਾ ਸੀ। ਹਾਂ,
ਆਹ
ਦੇ ਲਿਆ ਸੀ, ਮੈਂ ਲੱਗੀ ਇੱਥੇ ਝਾੜੂ ਫੇਰਨ।
ਤੇ ਜੇ
ਜਦੋਂ ਜਦੋਂ ਵੀਰ ਘਰੇ ਆਇਆ ਕਰ ਨਾ, ਉਦੋਂ ਦਵਾ ਦਵ ਕੰਮ ਨੂੰ ਲੱਗ ਗਈ ਵੀ ਜਿੱਦਾਂ ਕੰਮ ਹੀ ਸਾਰਾ ਮੈਂ ਕਰਨੇ। ਜਦੋਂ ਵੀਰ ਵੀਰ ਕਹਿੰਦਾ ਸਾਰੀ ਜਿਹੜੀ ਘਰੇ ਦੀ ਠਾ ਜਾਂਦਾ ਵਾ, ਉਹਨੇ ਜਦੋਂ ਮੰਮੀ ਵੀ ਤੇ ਜਿਹੜਾ ਛੱਡਤਾ ਕੰਮ, ਕਰਨ ਕਰਨ ਨਾ ਕਰਨ, ਮਾਰੀ ਸਿਰ 'ਚ ਵੱਟ ਕੇ।
ਉਸ ਵੇਲੇ ਮਾਰੀ ਭਾਰੀ ਉਹਨਾਂ ਦੇ ਸਿਰ 'ਚ ਵੀ ਕਰੋ ਚਾਹੇ ਨਾ ਕਰੋ।
ਹਾਂ, ਕਰਨ ਭਾਵੇਂ ਨਾ ਕਰਨ ਕੋਈ ਗੱਲ।
ਕੋਈ ਗੱਲ ਨੀ ਮੰਮੀ, ਏਦਾਂ ਹੀ ਕਰਿਆ ਕਰਨਾ।
ਇਹ ਹੁਣ ਏਦਾਂ ਨੀ ਕੰਮ ਬਣਨਾ, ਏਦਾਂ ਹੀ ਬਣਨਾ ਵਾ। ਚੁੱਪ ਚਪੀਤਾ ਵਿੱਚੇ ਵਿੱਚ ਦਾਤੀ ਫੇਰ ਪਤਾ ਫੇਰ ਲੱਗਣਾ ਇਹਨਾਂ ਨੂੰ।
ਫੇਰ ਨੀ ਹੁਣ ਮੈਂ ਮੰਮੀ ਏਦਾਂ ਹੀ ਆ, ਵਿੱਚ ਵਿਚਾਲੇ ਦਾਤੀ ਫੇਰਨੀ ਮੈਂ ਏਦਾਂ ਹੀ ਹੁਣ ਕਰ।
ਬਸ ਬਸ ਜਿਹੜਾ ਕਿਸੇ ਨੂੰ ਪਤਾ ਹੀ ਨਾ ਲੱਗੇ ਕਿ ਨਹੀਂ ਮਨੀ, ਤੇ ਦੂ
ਹਾਂ, ਪਤਾ ਨਹੀਂ ਲੱਗੇਗਾ।
ਆ ਬੜੀਆਂ ਚਲਾਕ ਆ ਮੰਮੀ, ਬਹਿ ਬਹਿ ਕੇ ਗੱਲਾਂ ਕਰਦੀਆਂ ਇਹ।
ਕਰ ਲੈਂਦੇ ਕਿੰਨਾ ਕੁ ਚਿਰ ਕਰਨਗੀਆਂ, ਕੋਈ ਗੱਲ ਨੀ, ਓਨੀ ਚਿਰ ਹੀ ਗੱਲਾਂ ਕਰਨੀਆਂ ਵਾ, ਜਿੰਦਰ ਕਬੀਰ ਨੀ ਠੀਕ ਹੁੰਦਾ। ਅੱਜ ਉਹਨੂੰ ਯਾਦਦਾਸ਼ਤ ਆ ਗਈ ਤੇ ਸਾਰਾ ਪੱਲੜਾ ਤੇਰੇ ਵੱਲ ਹੋ ਜਾਣਾ, ਇਹਨਾਂ ਨੇ ਵੇਰ ਰੋਂਦੀਆਂ ਦੀਆਂ ਰੋਂਦੀਆਂ ਰਹਿ ਜਾਣਾ।
ਰੋਂਦੇ ਰਹਿੰਦੇ ਵਾਲੀ ਸਕੀਮਾਂ ਬੜੀਆਂ ਲਾਉਂਦੀਆਂ ਸਾਰੀ ਜਿਹੜੀ ਬੈਠੀਆਂ ਬੈਠੀਆਂ, ਉਹ ਬੈਠੀਆਂ ਗੱਲਾਂ ਨਹੀਂ ਕਰਦੀਆਂ, ਸਕੀਮਾਂ ਲਾਉਂਦੀਆਂ ਰਹਿੰਦੀਆਂ ਵਾ।
ਆਹ।
ਤੂੰ ਵੀ ਆਪਣਾ ਦਿਮਾਗ ਵਰਤਿਆ ਕਰ, ਸਕੀਮਾਂ ਲਾਇਆ ਕਰ ਕੋਈ ਨਾ ਕੋਈ, ਕਿੱਦਾਂ ਇਹਨਾਂ ਨੂੰ ਮਾਤ ਦੇਣੀ ਆ।
ਕੋਈ ਗੱਲ ਨੀ। ਹਾਂ ਹਾਂ ਠੀਕ ਆ ਠੀਕ ਆ। ਤੇ ਮੇਰੀ ਗੱਲ ਸੁਣ, ਆਹੋ, ਤੇ ਤੂੰ ਨਾ ਮੈਨੂੰ ਹੁਣ ਫੋਨ ਨਾ ਕਰੀ। ਆਹੋ, ਮੈਂ ਤੈਨੂੰ ਆਪੇ ਫੋਨ ਕਰੂੰਗੀ, ਜਾਂ ਫਿਰ ਏਦਾਂ ਕਰੀ, ਜਦੋਂ ਨਾ ਬਾਹਰ ਆ ਗਿਆ ਨਾ, ਹਾਂ ਹਾਂ, ਫਿਰ ਮੈਨੂੰ ਫੋਨ ਕਰ ਦਵੀਂ। ਆਹ, ਤੇ ਮੈਂ ਆਪੋ ਸਮਾਨ ਫੜ ਲੂੰਗੀ। ਗਾ-
ਕਿਹਦਾ ਫੋਨ ਆ? ਕੀ ਮੰਗਾਉਣੀ ਆ?
ਉਹ ਫੋਨ ਉਹ ਉਹ ਮੇਰੇ ਭਰਾ ਦਾ ਫੋਨ ਹੀ।
ਕੀ ਮੰਗਾਉਣੀ ਆ?
ਮ- ਮੈਂ ਕਿਹਾ ਮੈਂ ਕੱਪੜੇ ਮੰਗਾ ਲਾਂ, ਮੈਂ ਕੱਪੜੇ ਹੈ ਨਹੀਂ ਸੀਗੇ ਮੇਰੇ ਕੋਲ।
ਪਹਿਲਾਂ ਤਾਂ ਤੂੰ ਆਨੀ ਨਾ ਮੇਰਾ ਕੋਈ ਭੈਣ ਨਹੀਂ, ਭਰਾ ਨਹੀਂ, ਘਰ ਵਾਲਾ ਮੇਰਾ ਕੁੱਟਦਾ ਮਾਰਦਾ, ਹੁਣ ਤੇਰਾ ਭਰਾ ਕਿੱਥੋਂ ਆ ਗਿਆ ਵਾ?
ਉਹ ਨਹੀਂ, ਇਹ ਤੇ ਮੇਰੀ ਇਹ ਇਹ ਮੇਰੀ ਭੂਆ ਦਾ ਮੁੰਡਾ ਸੀਗਾ।
ਭੂਆ ਦਾ ਮੁੰਡਾ ਸੀ?
ਹਾਂਜੀ ਹਾਂਜੀ, ਮੇਰੀ ਭੂਆ ਦਾ ਮੁੰਡਾ ਸੀਗਾ ਤੇ ਮੈਂ ਕਿਹਾ ਚੱਲ ਮੈਂ ਉਹਦੇ ਕੋਲ ਕੱਪੜੇ ਮੰਗਾ ਲੈਂਦੀ। ਉਹ ਮੈਂ ਨਾ ਸ਼ੁਰੂ ਤੋਂ ਆਪਣੀ ਭੂਆ ਕੋਲ ਹੀ ਰਹੀ ਆ, ਉਹਨਾਂ ਨੇ ਮੈਨੂੰ ਪਾਲਿਆ ਪੋਸਿਆ।
ਚੱਲ ਠੀਕ ਵਾ, ਉਹਨੂੰ ਕਹਿ ਕਿ ਕੱਪੜਿਆਂ ਕੁੱਪੜਿਆਂ ਦੀ ਲੋੜ ਨਹੀਂ ਹੈਗੀ ਇੱਥੇ। ਮੈਂ ਮੰਮੀ ਨੂੰ ਕਹਿ ਦਿੰਦਾ ਜਾਂ ਬਲਜੀਤ ਨੂੰ ਕਹਿ ਦਿੰਦਾ ਵਾ। ਬਲਜੀਤ ਦੇ ਹੁੰਦੇ ਪੁਰਾਣੇ ਪੁਰਾਣੇ, ਉਹ ਲੱਥੇ ਲੁੱਥੇ ਪਾ ਲਿਆ ਕਰ। ਤੂੰ ਤੇ ਘਰ ਟੌਰ ਕੱਢ ਕੇ ਇਦਾਂ ਰੱਖਦੀ ਆ ਕਿ ਜਿੱਦਾਂ ਤੂੰ ਘਰ ਦੀ ਮਾਲਕ ਨੂੰ ਹੁੰਦੀ ਆ। ਤੂੰ ਕਿਹੜਾ ਕਿਤੇ ਜਾਣਾ ਹੁੰਦਾ ਵਾ?
ਹਾਂਜੀ, ਕੋਈ ਗੱਲ ਨਹੀਂ, ਠੀਕ ਆ।
ਆ ਠੀਕ ਆ, ਠੀਕ ਆ ਨਾ ਕਰ। ਉਹ ਵੇ ਰਸੋਈ 'ਚ ਕਿੰਨੇ ਭਾਂਡੇ ਮਾਂਜਣ ਵਾਲੇ ਪਏ ਆ, ਕੰਮ ਧੰਦਾ ਕਰ ਲਿਆ ਕਰ। ਫੋਨ ਦੁਆਲੇ ਚੌਵੀ ਘੰਟੇ ਚੰਬੜੀ ਰਹਿੰਦੀ ਆ।
ਹਾਂਜੀ, ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਕੰਮ, ਮੈਂ ਬਸ ਲੱਗੀ ਹੀ ਕੰਮ ਕਰਨ।
ਆਪ ਕਰ ਲੈ ਕੰਮ ਆਪਣਾ ਧਿਆਨ ਨਾਲ, ਫੋਨ ਵੱਲ ਘੱਟ ਧਿਆਨ ਦਿਆ ਕਰ ਥੋੜਾ ਜਿਹਾ।
ਸ਼ੁਕਰ ਆ ਕੋਈ ਸੁਣਿਆ ਨਹੀਂ, ਮੈਂ ਤੇ ਸਮਝਿਆ ਅੱਜ ਸਾਰਾ ਕੁਝ ਸੁਣ ਲਿਆ ਤੇ ਮੈਂ ਤੇ ਗਈ ਆ। ਉਹਨੂੰ ਤੇ ਫੋਨ ਕਰਾਂ। ਹੈਲੋ, ਹਾਂ, ਸਮਝ ਲੱਗ ਗਈ ਨਾ ਤੈਨੂੰ? ਆਹੋ, ਤੇ ਬਾਹਰ ਆ ਕੇ ਨਾ ਮੈਨੂੰ ਫੋਨ ਕਰ ਦਵੀਂ, ਮੈਂ ਆਪੇ ਆ ਜਾਊਂਗੀ। ਆਹੋ, ਕਿਤੇ ਅ- ਅ- ਆਹੋ, ਅੰਦਰ ਨਾ ਆ ਜਾਵੀਂ ਕਿਤੇ। ਚ- ਚੱਲ ਠੀਕ ਆ, ਓਕੇ ਓਕੇ, ਚੱਲ ਠੀਕ ਆ। ਹੂੰ, ਹੂੰ। ਅੱਜ ਹੁਣ ਇਹਨਾਂ ਤਿੰਨਾਂ ਦੀ ਨਾ ਦੀ ਨਾ ਆਖਰੀ ਰਾਤ ਰਾਤ ਆ।
ਅੱਜ ਹੁਣ ਆਖਰੀ ਆਖਰੀ ਕੋਈ ਗੱਲ ਬੜਾ ਤੰਗ ਕਰ ਲਿਆ ਕਰ ਲਿਆ ਹੁਣ ਮੈਂ ਦੱਸੂ ਨਾ ਤੇ ਮੈਨੂੰ ਮੇਰੀ ਭੈਣ ਨਾ ਘਰ ਵਾਲਾ।
ਕੋਈ ਗੱਲ ਕੋਈ ਗੱਲ ਨਹੀਂ, ਬੜਾ ਬੜਾ ਤੰਗ ਕਰ ਲਿਆ ਮੈਨੂੰ। ਹੁਣ ਮੈਂ ਦੱਸੂ ਇਹਨਾਂ ਨੂੰ ਇਹਨਾਂ ਨੂੰ ਨਾ ਤੇ ਮੈਨੂੰ ਮੇਰੀ ਭੈਣ ਨੇੜੇ ਨੇੜੇ ਨਾ ਹੀ ਹੁਣ ਘਰ ਵਾਲਾ ਘਰ ਵਾਲਾ। ਹੁਣ ਦੇਖੀ ਚਲੋ ਤੁਸੀਂ ਚਲੋ ਤੁਸੀਂ ਕੀ ਬਣਦਾ ਬਣਦਾ ਤੁਹਾਡਾ।
ਹੁਣ ਦੇਖੀ ਦੇਖੀ ਚਲੋ ਕੀ ਕੀ ਕੀ।